Welcome to Khanna News Live. Fatehgarh Sahib ਦੇ ਸਰਹੰਦ ਕੋਲੋਂ ਲੰਘਦੀ ਭਾਖੜਾ ਨਹਿਰ ਵਿੱਚ ਇੱਕ ਕਾਰ ਜਾ ਡਿੱਗੀ। ਇਹ ਹਾਦਸਾ ਸਰਹੰਦ ਫਲੋਟਿੰਗ ਨੇੜੇ ਵਾਪਰਿਆ ਹੈ, ਜਿਸ ਤੋਂ ਬਾਅਦ ਗੋਤਾਖੋਰਾਂ ਨੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਇਸ ਦੌਰਾਨ ਕਾਰ ਦਾ ਤਾਂ ਪਤਾ ਲੱਗ ਗਿਆ ਹੈ, ਪਰ ਅਜੇ ਤੱਕ ਡਰਾਈਵਰ ਦਾ ਕੋਈ ਸੁਰਾਗ ਨਹੀਂ ਮਿਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਮੰਡੀ ਗੋਬਿੰਦਗੜ੍ਹ ਦਾ ਇੱਕ ਵਿਅਕਤੀ ਆਪਣੀ ਕਾਰ ਸਮੇਤ ਭਾਖੜਾ ਨਹਿਰ ਵਿੱਚ ਡਿੱਗ ਗਿਆ। ਇਹ ਵਿਅਕਤੀ ਕਾਰ ਨੂੰ ਫਲੋਟਿੰਗ ਨੇੜੇ ਕੱਚੀ ਸੜਕ ਤੋਂ ਕਿਉਂ ਲੈ ਕੇ ਆਇਆ ਅਤੇ ਕਾਰ ਕਿਵੇਂ ਨਹਿਰ ਵਿੱਚ ਡਿੱਗੀ, ਇਸ ਦੀ ਜਾਂਚ ਅਜੇ ਕੀਤੀ ਜਾ ਰਹੀ ਹੈ। ਪਾਣੀ ਦਾ ਵਹਾਅ ਕਾਫੀ ਤੇਜ਼ ਹੋਣ ਕਾਰਨ ਕਾਰ ਤਕਰੀਬਨ 3 ਕਿਲੋਮੀਟਰ ਦੂਰ ਜਾ ਚੁੱਕੀ ਸੀ, ਜਿਸ ਨੂੰ ਗੋਤਾਖੋਰਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ। ਦੂਜੇ ਪਾਸੇ Fatehgarh Sahib ਦੇ ਡੀਐਸਪੀ ਸੁਖਰਾਜ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
अस्सलाम। जिस तरीके से आपको पता है कि रात एक है ना कार गिर गई थी, होंडाई वालों की है। ये सरहिंद रेस्टोरेंट फ्लोटिंग से गिरी थी, जहां से थोड़े दिन पहले एक बस गिरी थी, उसी जगह ये भी आ गई। तकरीबन 2-2.5 किलोमीटर दूर ये गाड़ी आ गई है। ये थोड़ा हेड है यहाँ पे, एक जा रही है दिल्ली की साइड और एक जा रही है उधर अपना राजस्थान की साइड। तो यहाँ पर आके गाड़ी रुकी है। अभी देखते जाके इंशाल्लाह किस तरह का माहौल होगा, किस तरह से होगा, आप वीडियो के अंत तक बने रहिए।
ਸੀ ਨਹਿਰ ਦੇ ਵਿੱਚ ਗੱਡੀ ਗਿਰੀ।
ਸਾਨੂੰ ਜੀ ਅੱਜ 10 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਰੇ ਸੌਂਡਾ ਹੈੱਡ ਹੈ ਕਨਾਲ ਤੇ ਨਾ, ਉੱਥੇ ਹੈੱਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ ਗੱਡੀ ਸੀਗੀ। ਤਾਂ ਅਸੀਂ ਫਿਰ ਉੱਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ। ਹੁੰਡਾਈ ਵੈਨਿਊ ਹੈ white colour. In the mean time ਜਿਨ੍ਹਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਦੇ, 35 ਕੁ ਸਾਲ ਦੇ। ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗ ਗਈ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ ਤੇ ਗੱਡੀ ਵੈਸੇ ਗੇਅਰ 'ਚ ਹੈ ਤੇ ਮਤਲਬ ਚਲਾ ਕੇ ਐਂ ਲੱਗਦਾ ਜਿਵੇਂ ਚਲਾ ਕੇ ਅੰਦਰ ਨਹਿਰ 'ਚ ਲੈ ਕੇ ਹੁੰਦੇ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਆ ਗੱਡੀ ਦੇ ਵਿੱਚ ਜੀ?
ਦੇਖੋ, ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਇਕੱਲੇ, ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਇਕੱਲੇ ਹੀ ਸੀਗੇ।
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਹਾਂਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ ਜੀ, ਹਲੇ ਕੋਈ ਇਹੋ ਜਿਹੀ ਗੱਲ ਨਹੀਂ। ਹਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ। ਅਸੀਂ ਉਹ ਦੇਖ ਰਹੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸਾਰੀਆਂ ਦੇਖਣ।
ਤੇ ਗੋਤਾਖੋਰਾਂ ਵੱਲੋਂ ਹਜੇ ਬਾਕੀ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਉਹ ਗੋਤਾਖੋਰਾਂ ਨੇ ਜੀ, ਜੇ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ, ਤਾਂ ਉਹ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ, ਉਹਨਾਂ ਦੇ ਅੱਗੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਹੈ ਜੇ ਕਿਤੇ ਕੋਈ ਬਾਡੀ ਸਰਫੇਸ ਹੁੰਦੀ ਹੈ।
ਕੀ ਕੰਮ
ਅਸੀਂ ਵੀ ਸਾਰੇ ਥਾਣਿਆਂ 'ਚ, ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਆ, ਉਹਨਾਂ 'ਚ ਮੈਸੇਜ ਲਾ ਰਹੇ ਹਾਂ।
ਸਰ, ਕੀ ਕੰਮ ਕਾਰ ਸੀ ਇਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ, ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਮੋਟਾ ਕਰਦੇ ਸੀ ਸਕ੍ਰੈਪ ਦਾ, ਜੋ ਹਾਲੇ ਤੱਕ ਇਨੀਸ਼ੀਅਲ ਪਤਾ ਚੱਲਿਆ। Thank you.
Fatehgarh Sahib ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।